ਇੱਕ ਦਿਨ ਇੱਕ ਸਾਧੂ ਇੱਕ ਪਿੰਡ ਦੇ ਰਸਤੇ 'ਤੇ ਇੱਕ ਦਰੱਖਤ ਦੇ ਥੱਲੇ ਬੈਠਾ ਸੀ ਕਿ ਉਹਦੇ ਕੋਲ ਇੱਕ ਇਨਸਾਨ ਆਇਆ। ਉਹ ਆਉਂਦਿਆਂ ਸਾਰ ਹੀ ਕਹਿਣ ਲੱਗਾ ਕਿ
ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਇੱਥੇ ਕੋਈ ਨੇੜੇ ਬਸਤੀ ਹੈ ਵੇ? ਦੱਸ ਸਕਦੇ ਹੋ? ਜਾਣਾ ਸੀ ਮੈਂ, ਥੋੜਾ ਰਸਤਾ ਖੁੰਝ ਗਿਆ, ਮੈਨੂੰ ਦੱਸ ਦਿਓ ਜੇਕਰ ਕੋਈ ਇੱਥੇ ਨੇੜੇ ਬਸਤੀ ਹੈ।
ਬਸਤੀ ਉਹੀ ਨਾ ਜਿੱਥੇ ਹਮੇਸ਼ਾ ਲਈ ਵਸਿਆ ਜਾਂਦਾ, ਉਹੀ ਬਸਤੀ ਆਨਾ ਨਾ। ਫਿਰ ਸੱਜਣਾ, ਉਹ ਬਸਤੀ ਤੇ ਇਸ ਪਾਸੇ ਨੂੰ ਹੀ ਇੱਧਰ ਨੂੰ ਚਲਾ ਜਾ। ਹਾਂ, ਆ ਕੇ ਦੱਸੀ ਵੀ ਬਸਤੀ ਕਿਵੇਂ ਦੀ ਲੱਗੀ।
ਫਿਰ ਉਹ ਚਲਾ ਗਿਆ। ਅੱਗੇ ਜਿੱਥੇ ਪਹੁੰਚਿਆ, ਉਹ ਰਸਤਾ ਸ਼ਮਸ਼ਾਨ 'ਚ ਜਾਂਦਾ ਸੀ। ਸ਼ਮਸ਼ਾਨ 'ਚ ਜਾ ਕੇ ਉਹਨੂੰ ਬਹੁਤ ਡਰ ਲੱਗਾ ਤੇ ਸੋਚਣ ਲੱਗਾ ਕਿ ਸਾਧੂ ਹੀ ਮੈਨੂੰ ਝੱਲਾ ਹੀ ਟੱਕਰਿਆ, ਸ਼ਮਸ਼ਾਨ ਨੂੰ ਬਸਤੀ ਦੱਸਣ ਡਿਆ। ਫਿਰ ਉੱਥੋਂ ਹੀ ਉਹ ਵਾਪਸ ਹੋ ਗਿਆ ਡਰਦਾ ਹੋਇਆ। ਅੱਗੇ ਉਹੀ ਸਾਧੂ ਉਹਨੂੰ ਫਿਰ ਮਿਲ ਗਿਆ। ਉਹਨੇ ਉਹਨੂੰ ਪੁੱਛਣ ਲੱਗਾ ਕਿ
ਬਾਬਾ, ਇਹ ਕੀ ਕੀਤਾ ਤੂੰ ਮੇਰੇ ਨਾਲ? ਮੈਂ ਤੈਨੂੰ ਆਖਿਆ ਸੀ ਬਸਤੀ ਜਾਣਾ, ਪਿੰਡ ਜਾਣਾ, ਤੂੰ ਮੈਨੂੰ ਸ਼ਮਸ਼ਾਨ ਦਾ ਰਾਹ ਦੱਸ ਦਿੱਤਾ।
ਪੁੱਤਰ, ਮੈਂ ਤੈਨੂੰ ਪੁੱਛਿਆ ਸੀ ਕਿ ਉਹੀ ਬਸਤੀ ਨਾ ਜਿੱਥੇ ਹਮੇਸ਼ਾ ਵਸਿਆ ਜਾਂਦਾ, ਉਹ ਸ਼ਮਸ਼ਾਨ ਉਹੀ ਬਸਤੀ ਹੈ ਜਿੱਥੇ ਮਨੁੱਖ ਹਮੇਸ਼ਾ ਹੀ ਵਸ ਸਕਦਾ। ਤੇ ਜਿਹੜੇ ਪਿੰਡ ਥਾਂ ਤੇ ਤੂੰ ਗੱਲ ਕਰਨ ਰਿਹਾ ਨਾ, ਉੱਥੇ ਵਸਣ ਵਾਲਿਆਂ ਸਾਰਿਆਂ ਇੱਕ ਦਿਨ ਸ਼ਮਸ਼ਾਨ ਜਾਣਾ। ਮੌਤ ਇੱਕ ਕੌੜਾ ਸੱਚ ਹੈ ਪਿਆਰਿਆ, ਅਸੀਂ ਤੇ ਮੌਤ ਦੇ ਵਣਜਾਰੇ ਹਾਂ, ਅਸੀਂ ਰੱਬ ਦੇ ਰਾਹ ਦੇ ਪਾਂਧੇ ਹਾਂ, ਹੋਰ ਗੱਲ ਨਹੀਂ।
ਉਹ ਪਿਆਰਿਓ, ਇਹ ਸੰਸਾਰ ਨਾਸ਼ਵਾਨ ਜੇ, ਇਹ ਨਾਸ਼ਵਾਨ ਜੇ, ਇੱਥੇ ਤੁਸਾਂ ਸਦਾ ਨਹੀਂ ਰਹਿਣਾ, ਇੱਥੇ ਸਦਾ।